ਕਰਦੇ ਜਾਈਏ, ਜਮੈਕਾ ਅ, ਮੁਲਕ ਦੇ ਵਿੱਚ ਜਿਹੜਾ Hurricane Melissa ਆ, ਉਹ ਅਪਰੋਚ ਕਰ ਰਿਹਾ। ਕਹਿੰਦੇ ਵੀ ਉਸ ਦੇ ਨਾਲ ਬਹੁਤ ਹੀ ਭਿਆਨਕ ਤੇਜ਼ ਅ, ਰਫ਼ਤਾਰ ਹਵਾਵਾਂ ਤੇ ਜਿਹੜੀ ਫਲੱਡਿੰਗ ਆ, ਹੜ੍ਹ ਆ, ਉਹ ਅ, ਜਿਹੜੇ ਉਹ ਆ ਰਹੇ ਆ। ਸੋ ਇਹ ਕੈਟਾਗਰੀ ਪੰਜ ਦਾ ਜਿਹੜਾ ਉਹ ਸਟਾਰਮ ਆ, ਯਾਨੀ ਕਿ ਬਹੁਤ ਹੀ ਜ਼ਿਆਦਾ ਖਤਰਨਾਕ ਜਿਸ ਨੂੰ ਮੰਨਿਆ ਜਾਂਦਾ ਆ। ਅ, ਜਮੈਕਾ ਦੀ ਜਿਹੜੀ ਰਾਜਧਾਨੀ ਕਿੰਗਸਟਨ ਆ, ਉਹ ਕਹਿੰਦੇ ਵੀ ਇਸ ਟਾਈਮ ਖਾਲੀ ਇੱਕ ਹਿਸਾਬ ਦੇ ਨਾਲ ਹੋ ਚੁੱਕੀ ਆ, ਲੋਕ ਉਰਾਂ ਪਰਾਂ ਮੂਵ ਹੋ ਚੁੱਕੇ ਆ। Hurricane Melissa ਦੇ ਵਿੱਚ ਤੇਜ਼ ਰਫ਼ਤਾਰ ਹਵਾਵਾਂ ਦੀ ਜਿਹੜੀ ਗਤੀ ਆ, ਉਹ ਇੱਕ ਸੌ ਪਚਾਸੀ ਮੀਲ ਫੀ ਰਫ਼ਤਾਰ ਜਾਂ ਦੋ ਸੌ ਪਚਾਨਵੇਂ ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ ਵੀ ਜਿਹੜੀਆਂ ਆ ਉਹ ਆ, ਆ ਸਕਦੀਆਂ ਹੈਗੀਆਂ ਆ। ਸੋ ਇਹ ਸਿਚੁਏਸ਼ਨ ਉੱਥੇ ਅ, ਬਣੀ ਪਈ ਹੈਗੀ ਆ। ਸੋ ਪਾਵਰ ਆਬਵੀਅਸਲੀ ਆਊਟੇਜ ਜਿਹੜੀ ਉੱਥੇ ਹੋਣੀ ਆ, ਅ, ਜਦੋਂ ਬਿਜਲੀ ਅ, ਅ, ਇੰਨੀ ਇੰਨੀ ਭਿਆਨਕ ਜਿਹੜਾ ਹਰੀਕੇਨ ਆ ਉਹ ਉਸਨੇ ਆਉਣਾ ਆ। ਜਮੈਕਨ ਸਰਕਾਰ ਨੇ ਕਿਹਾ ਆ, ਕਹਿੰਦੇ ਵੀ ਜੋ ਅਸੀਂ ਕਰ ਸਕਦੇ ਸੀ, ਉਹ ਬਣ ਪੈਂਦਾ ਸੀਗਾ, ਉਹ ਅਸੀਂ ਕਰ ਚੁੱਕੇ ਆ ਤੇ ਹੁਣ ਇੱਕ ਸੌ ਚੁਹੱਤਰ ਸਾਲ ਦੇ ਇਤਿਹਾਸ ਦੇ ਵਿੱਚ ਸਭ ਤੋਂ ਖਤਰਨਾਕ, ਸਭ ਤੋਂ ਤਗੜਾ ਜਿਹੜਾ ਹਰੀਕੇਨ ਆ, ਉਹ ਇਸ ਮੌਕੇ ਜਿਹੜਾ ਆ ਉਹ ਆ ਆਉਣਾ ਉੱਥੇ ਹੈਗਾ ਆ। ਅ, Jamaica Disaster Risk Management Council ਦੇ ਜਿਹੜੇ ਡਿਪਟੀ ਚੇਅਰਮੈਨ ਡੈਸਮੰਡ ਮਕੈਂਜ਼ੀ, ਉਹਨਾਂ ਨੇ ਲੋਕਾਂ ਨੂੰ ਗੁਜ਼ਾਰਿਸ਼ ਕੀਤੀ ਆ ਵੀ ਭਾਈ ਆਪਣੇ ਆਪ ਨੂੰ ਸ਼ੈਲਟਰ ਦੇ ਵਿੱਚ ਜਿਹੜਾ ਉਹ ਰੱਖੋ, ਉਨੀ ਦੇਰ ਤੱਕ ਅੰਦਰ ਹੀ ਰਹੋ ਜਿੰਨੀ ਦੇਰ ਤੱਕ ਸਟਾਰਮ ਇਸ ਆਈਲੈਂਡ ਤੋਂ ਪਾਰ ਜਿਹੜਾ ਆ ਉਹ ਨਹੀਂ ਅ, ਜਿਹੜਾ ਹੋ ਸਕਦਾ। ਪ੍ਰਾਈਮ ਮਿਨਿਸਟਰ ਐਂਡਰਿਊ ਹੋਲਨਸ ਨੇ ਕਿਹਾ, ਕਹਿੰਦਾ ਵੀ ਸਾਡਾ ਢਾਂਚਾ ਹੀ ਨਹੀਂ ਇਦਾਂ ਦਾ ਹੈਗਾ ਵੀ ਉਹ ਕੈਟਾਗਰੀ ਪੰਜ ਸਟਾਰਮ ਨੂੰ ਵਿਦਸਟੈਂਡ ਕਰ ਸਕੇ, ਵੀ ਉਸ ਨੂੰ ਅਸੀਂ ਜਿਹੜਾ ਉਹ ਝੱਲ ਸਕੀਏ। ਮੈਸਿਵ ਵਿੰਡ ਡੈਮੇਜ ਕਹਿੰਦੇ ਵੀ ਇਹਦੇ ਨਾਲ ਅ, ਹੋਊਗਾ, ਉਹ ਐਕਸਪੈਕਟ ਜਿਹੜੇ ਉਹ ਅ, ਕਰ ਰਹੇ ਹੈਗੇ ਆ। ਸੋ ਜਮੈਕਾ ਦੀਆਂ ਸਭ ਤੋਂ ਉੱਚੀਆਂ ਪਹਾੜੀਆਂ ਦੇ ਉੱਤੇ ਦੋ ਸੌ ਮੀਲ ਫੀ ਰਫ਼ਤਾਰ ਦੀ ਘੰਟੇ ਦੀਆਂ ਤੇਜ਼ ਹਵਾਵਾਂ ਵੀ ਜਿਹੜੀਆਂ ਉਹ ਚੱਲ ਸਕਦੀਆਂ ਹੈ। ਨੈਸ਼ਨਲ ਹਰੀਕੇਨ ਸੈਂਟਰ ਮਿਆਮੀ ਦੇ ਜਿਹੜੇ ਡਾਇਰੈਕਟਰ ਮਾਈਕਲ ਬ੍ਰੈਨਨ, ਉਹਨਾਂ ਨੇ ਵੀ ਇਹ ਜਿਹੜੀ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਵੀ ਬਹੁਤ ਹੀ ਜ਼ਿਆਦਾ ਡੇਂਜਰਸ ਸਿਚੁਏਸ਼ਨ ਜਿਹੜੀ ਆ ਉਹ ਹੋਈ ਆ ਤੇ ਕਹਿੰਦੇ ਵੀ ਆਪਾਂ ਉੱਥੇ ਟੋਟਲ ਬਿਲਡਿੰਗ ਫੇਲੀਅਰਸ ਵੀ ਜਿਹੜੇ ਉਹ ਦੇਖ ਸਕਦੇ ਆ। ਸੋ ਅ, ਮਲੀਸਾ ਅ, ਅਟਲਾਂਟਿਕ ਬੇਸਿਨ ਦੇ ਵਿੱਚ ਅ, ਹੁਣ ਤੱਕ ਦੇ ਹਰੀਕੇਨਸ ਦੇ ਇਤਿਹਾਸ ਦਾ ਪੰਜਵਾਂ ਸਭ ਤੋਂ ਖਤਰਨਾਕ ਹਰੀਕੇਨ ਜਿਹੜਾ ਆ ਉਹ ਬਣਿਆ ਪਿਆ ਆ, ਜਿਹੜਾ ਪ੍ਰੈਸ਼ਰ ਦੇ ਹਿਸਾਬ ਦੇ ਨਾਲ ਰਿਕਾਰਡ ਕੀਤਾ ਜਿਹੜਾ ਉਹ ਜਾਂਦਾ। ਦੋ ਹਜ਼ਾਰ ਉੱਨੀ ਦੇ ਵਿੱਚ ਇਸ ਤੋਂ ਪਹਿਲਾਂ ਹਰੀਕੇਨ ਡੋਰੀਅਨ ਅ, ਜਿਹੜਾ ਉਹ ਆ- ਆਇਆ ਸੀਗਾ। ਸੋ ਅ, ਅ, ਕਹਿੰਦੇ ਵੀ ਸਟਰੋਂਗੈਸਟ ਜਿਹੜਾ ਆ ਉਸ- ਇਸ ਇਸ ਵਾਰ ਜਿਹੜਾ ਲੈਂਡਫਾਲ ਹੋਊਗਾ। ਅ, ਦੇਖੋ, ਪਹਿਲਾਂ ਹੀ ਜਿਹੜੀ ਉਹ ਪਿਕਚਰ ਪੇਂਟ ਕਰਕੇ ਦੱਸ ਰਹੇ ਆ, ਬਿਲਡਿੰਗਾਂ ਵੀ ਉੱਡ ਸਕਦੀਆਂ ਆ। ਉਹ ਕਹਿੰਦੇ ਵੀ ਢਾਂਚਾ ਹੀ ਸਾਡਾ ਇਦਾਂ ਦਾ ਤਿਆਰ ਨਹੀਂ ਆ ਵੀ ਇੰਨੇ ਤਗੜੇ ਜਿਹੜੇ ਸਟਾਰਮ ਉਸ ਨੂੰ ਅਸੀਂ ਝੱਲ ਸਕੀਏ। ਕਹਿੰਦੇ ਲੈਂਡਸਲਾਈਡ।
ਟਰੀਜ਼, ਰੁੱਖਾਂ ਦਾ ਡਿੱਗਣਾ, ਪਾਵਰ ਆਊਟੇਜਸ, ਇਹ ਕਹਿੰਦੇ ਵੀ ਹੁਣ ਆਮ ਹੀ ਜਿਹੜਾ ਉਹ ਹੋਊਗਾ। ਸੋ ਕਹਿੰਦੇ ਵੀ ਹੁਣ ਸਰਕਾਰ ਇਸ ਚੀਜ਼ ਦੇ ਉੱਤੇ ਜ਼ੋਰ ਅ, ਲਾ ਰਹੀ ਆ ਵੀ ਆਫਟਰਮਾਥ, ਜਿੱਥੋਂ ਹਰੀਕੇਨ ਨੇ ਲੰਘਣਾ ਹੈ ਤੇ ਜਿੰਨਾ ਉਸਨੇ ਨੁਕਸਾਨ ਕਰਨਾ ਆ, ਉਸ ਤੋਂ ਬਾਅਦ ਦੇ ਵਿੱਚ ਕਿਵੇਂ ਜਿਹੜਾ ਉਹ ਹੋਊਗਾ। ਤੇਰਾਂ ਫੁੱਟ ਉੱਚੀਆਂ ਜਿਹੜੀਆਂ ਸਟਾਰਮ ਸਰਜ ਜਿਹੜਾ ਹਰਜੋਤ ਸਿੰਘ ਜੀ ਆਊਗਾ ਸਦਰਨ ਜਮੈਕਾ ਵਾਲੇ ਜਿਹੜਾ ਉਹ ਪਾਸੇ, ਉੱਥੋਂ ਦੇ ਹੈਲਥ ਮਿਨਿਸਟਰ ਕ੍ਰਿਸਟੋਫਰ ਟਫਟਨ, ਉਹਨਾਂ ਨੇ ਜਿਹੜਾ ਕਿਹਾ ਵੀ ਆਲਰੇਡੀ ਅਸੀਂ ਕਈ ਜਿਹੜੇ ਪੇਸ਼ੈਂਟਸ ਆ ਅ, ਉਹਨਾਂ ਨੂੰ ਅ, ਅ, ਜਿਹੜਾ ਆ ਉਹ ਰੀਲੋਕੇਟ ਜਿਹੜਾ ਉਹ ਕਰ ਰਹੇ ਹੈਗੇ ਆ ਵੱਖ-ਵੱਖ ਹੋਰ ਥਾਵਾਂ ਦੇ ਉੱਤੇ। ਇਸ ਸਟਾਰਮ ਦੇ ਉੱਤੇ ਆਲਰੇਡੀ ਉਹਦੇ ਕਰਕੇ ਸੱਤ ਜਾਣਿਆਂ ਦੀਆਂ ਮੌਤਾਂ ਇਸ ਦੇ ਸਿਰ ਜਿਹੜੀਆਂ ਉਹ ਸਟਾਰਮ ਦੇ ਸਿਰ ਆਲਰੇਡੀ ਜਿਹੜੀਆਂ ਉਹ ਅ, ਲੱਗ ਰਹੀਆਂ, ਜਿਨ੍ਹਾਂ ਵਿੱਚ ਤਿੰਨ ਜਮੈਕਾ 'ਚ, ਤਿੰਨ ਹੇਤੀ 'ਚ ਤੇ ਇੱਕ ਡੋਮਿਨਿਕਨ ਰਿਪਬਲਿਕ ਦੇ ਵਿੱਚ ਦੱਸੀ ਜਿਹੜੀ ਉਹ ਜਾ ਰਹੀ ਆ। ਸੋ ਅ, ਹਰਜੋਤ ਸਿੰਘ ਜੀ, ਜਿਹੜੀ ਇਸ ਟਾਈਮ ਆਪਣੇ ਸਾਹਮਣੇ ਇਸ ਦੀ ਤਸਵੀਰ ਆ, ਲੱਗ ਰਿਹਾ ਵੀ ਜਮੈਕਾ ਨੂੰ ਕਾਫੀ ਵੱਡਾ ਰਿਲੀਫ ਐਫਰਟ ਦੀ ਜਿਹੜੀ ਇਵੈਂਚੁਅਲੀ ਇਸ ਹਰੀਕੇਨ ਤੋਂ ਬਾਅਦ ਚ, Hurricane Melissa ਤੋਂ ਬਾਅਦ ਚ ਜ਼ਰੂਰਤ ਅ, ਜਿਹੜੀ ਉਹ ਪੈਣੀ ਆ। ਸੋ ਦੇਖਦੇ ਆ ਕੀ ਬਣਦਾ ਆ। ਹੁਣ ਇਹੀ ਆ ਵੀ ਭਾਈ ਅ, ਲੋਕ ਅੰਦਰਾਂ ਦੇ ਵਿੱਚ ਰਹਿਣ ਤੇ ਜਿਹੜਾ ਰਸਤਾ ਹੈਗਾ ਆ ਹਰੀਕੇਨ ਦਾ, ਉਸ ਤੋਂ ਦੂਰ ਦੂਰ ਜਿਹੜੇ ਉਹ ਚਲੇ ਜਾਣ, ਜਿਸ ਤੇ ਚੱਲਦੇ ਉੱਥੋਂ ਦੀ ਰਾਜਧਾਨੀ ਕਿੰਗਸਟਨ ਕਹਿੰਦੇ ਵੀ ਆਲਮੋਸਟ ਐਮਟੀ, ਖਾਲੀ ਜਿਹੜੀ ਉਹ ਹੋ ਚੁੱਕੀ ਹੈਗੀ ਆ।